ਤੁਹਾਨੂੰ ਅਸੀਂ ਇਲਾਕਾ ਹੁਣ ਦਿਖਾ ਰਹੇ ਹਾਂ ਤਸਵੀਰ ਦੇ ਵਿੱਚ। ਇੱਥੇ ਬਾਈ ਹੁਣਾਂ ਦੇ ਦੱਸਣ ਮੁਤਾਬਕ, ਇਸ ਇਲਾਕੇ ਦੇ ਲੋਕਾਂ ਮੁਤਾਬਕ 3 ਦੇ ਕਰੀਬ ਜਿਹੜੇ ਘਰ ਵੀ ਸੀਗੇ, ਪਰ ਨਾ ਤਾਂ ਇੱਥੇ ਕੋਈ ਘਰ ਨਜ਼ਰ ਆ ਰਿਹਾ, ਘਰ ਛੱਡੋ ਮਲਬਾ ਵੀ ਨਜ਼ਰ ਨਹੀਂ ਆ ਰਿਹਾ, ਸਿਰਫ ਰੇਤ ਤੇ ਪਾਣੀ ਨਜ਼ਰ ਆ ਰਿਹਾ।
ਵੱਡਾ ਦੋ ਫਾਟਾਂ ਜਿਹੜੀਆਂ ਬਣ ਗਈਆਂ ਵਾ, ਜਿਹੜੀ ਇਹ ਵਾਹੀਯੋਗ ਜ਼ਮੀਨ ਅੱਜ ਬਿਲਕੁਲ ਨਹੀਂ ਹੈਗੀ। ਹਾਲੀ ਜਿਹੜੇ 23 ਦੇ ਵਿੱਚ ਮਾਰ ਵੱਜੀ ਸੀ, ਹਾਲੀ ਤੇ ਉਹੀ ਪੈਲੀਆਂ ਪੱਧਰ ਨਹੀਂ ਹੋਈਆਂ।
ਇਸ ਤਰੀਕੇ ਮੈਂ ਦੇਖ ਰਿਹਾ ਜੀ, ਹੁਣ ਦੂਰ ਤੱਕ ਅਸੀਂ ਨਾ ਜਿੱਥੋਂ ਤੱਕ ਆਪਾਂ ਦੇਖ ਪਾ ਰਹੇ ਹਾਂ, ਇੱਥੋਂ ਹਰ ਜਗ੍ਹਾ ਤੱਕ ਰੇਤਾ ਹੀ ਰੇਤਾ ਜਿਹੜਾ ਉਹ ਨਜ਼ਰ ਆ ਰਿਹਾ ਵਾ, ਕਿਉਂਕਿ ਇਹ ਰੇਤਾ ਪਹਿਲਾਂ ਤਾਂ ਚੱਕਣ ਨੂੰ ਬੜਾ ਟਾਈਮ ਲੱਗ ਜਾਣਾ ਵਾ, ਪੱਧਰੇ ਕਰਨੀ ਤਾਂ ਬਾਅਦ ਦੀ ਗੱਲ ਆ, ਪਹਿਲਾਂ ਤਾਂ ਰੇਤਾ ਕੱਢਣਾ ਹੀ ਬੜਾ ਮੁਸ਼ਕਲ ਲੱਗਦਾ।
ਤੇ ਆ ਜਿਹੜਾ ਪਾਣੀ ਆ ਜੇ ਕਿਤੇ ਹੈਗਾ ਵਾ, ਉੱਥੇ ਵੀ ਕੋਈ ਸਾਨੂੰ ਆ ਕੋਈ ਕਣਕ ਦੀ ਆਸ ਨਹੀਂ ਵੀ ਕਣਕ ਬੀਜੀ ਜਾਊ।
ਪੰਜਾਬ ਦੇ ਉੱਪਰ ਹੜ੍ਹਾਂ ਦੀ ਮਾਰ ਪਈ ਆ। ਦੱਸ ਦਈਏ ਕਿ ਜਿੱਥੇ ਫਸਲਾਂ ਬਰਬਾਦ ਹੋਈਆਂ, ਉੱਥੇ ਹੀ ਸੈਂਕੜੇ ਪਿੰਡ ਆ ਜਿਹੜੇ ਉਹਨਾਂ ਦੇ ਘਰ ਨੇ ਜੋ ਉਹ ਵੀ ਪਾਣੀ ਦੇ ਕਾਰਨ ਨੁਕਸਾਨੇ ਗਏ ਨੇ। ਇੱਕ ਤਸਵੀਰ ਦਿਖਾਉਣ ਲੱਗੇ ਆ, ਹੁਣ ਪਾਣੀ ਜਿਵੇਂ ਜਿਵੇਂ ਘਟਣਾ ਸ਼ੁਰੂ ਹੋ ਰਿਹਾ ਵਾ, ਉਵੇਂ ਉਵੇਂ ਹੜ੍ਹ ਦੇ ਨਿਸ਼ਾਨ ਆ ਨਾ ਜਿਹੜੇ ਉਹ ਵੀ ਦੇਖਣ ਨੂੰ ਮਿਲ ਰਿਹਾ। ਮੇਰੇ ਪਿੱਛੇ ਇੱਕ ਤਸਵੀਰ ਦੇਖੋ, ਤੁਹਾਨੂੰ ਰੇਤਾ ਨਜ਼ਰ ਆ ਰਿਹਾ ਹੋਏਗਾ, ਪਾਣੀ ਨਜ਼ਰ ਆ ਰਿਹਾ ਹੋਏਗਾ। ਤੁਹਾਨੂੰ ਲੱਗ ਰਿਹਾ ਹੋਏਗਾ ਕਿ ਸ਼ਾਇਦ ਜਿਸ ਤਰ੍ਹਾਂ ਆਪਾਂ ਅਕਸਰ ਵੀਡੀਓਜ਼ ਦੇ ਵਿੱਚ ਦੇਖਦੇ ਹਾਂ ਕਿ ਸਮੁੰਦਰ ਦੇ ਕਿਨਾਰੇ ਦੇ ਉੱਪਰ ਅਜਿਹਾ ਦ੍ਰਿਸ਼ ਆ ਨਾ ਜਿਹੜਾ ਉਹ ਦੇਖਣ ਨੂੰ ਮਿਲਦਾ ਹੁੰਦਾ ਕਿ ਇਸ ਤਰੀਕੇ ਰੇਤ ਹੁੰਦੀ ਆ ਤੇ ਦੂਰ ਥੋੜਾ ਜਿਹਾ ਪਾਣੀ ਹੈ ਜਿਹੜਾ ਉਹ ਸਾਨੂੰ ਨਜ਼ਰ ਆਉਂਦਾ ਹੁੰਦਾ, ਤਾਂ ਉਸੇ ਤਰੀਕੇ ਦਾ ਦ੍ਰਿਸ਼ ਆ ਜਿਹੜਾ ਇੱਥੇ ਵੀ ਨਜ਼ਰ ਆ ਰਿਹਾ ਹੋਣਾ। ਪਰ ਮੈਂ ਜੇਕਰ ਥੋੜੇ ਦਿਨ ਪਿੱਛੇ ਜਾਵਾਂ, ਜਾਣੀ ਕਿ ਪਾਣੀ ਆਉਣ ਤੋਂ ਪਹਿਲਾਂ ਦੀ ਗੱਲ ਕਰਾਂ, ਤਾਂ ਇੱਥੇ ਹਰੀਆਂ ਭਰੀਆਂ ਜਿਹੜੀਆਂ ਫਸਲਾਂ ਨੇ ਉਹ ਨਜ਼ਰ ਆਉਂਦੀਆਂ ਸੀ। ਤੇ ਸਕਰੀਨ ਦੇ ਉੱਪਰ ਇਹ ਜਿਹੜਾ ਇੱਕ ਤੁਹਾਨੂੰ ਅਸੀਂ ਇਲਾਕਾ ਹੁਣ ਦਿਖਾ ਰਹੇ ਹਾਂ ਤਸਵੀਰ ਦੇ ਵਿੱਚ, ਇੱਥੇ ਬਾਈ ਹੁਣਾਂ ਦੇ ਦੱਸਣ ਮੁਤਾਬਕ, ਇਸ ਇਲਾਕੇ ਦੇ ਲੋਕਾਂ ਮੁਤਾਬਕ 3 ਦੇ ਕਰੀਬ ਜਿਹੜੇ ਘਰ ਵੀ ਸੀਗੇ, ਪਰ ਨਾ ਤਾਂ ਇੱਥੇ ਕੋਈ ਘਰ ਨਜ਼ਰ ਆ ਰਿਹਾ, ਘਰ ਛੱਡੋ ਮਲਬਾ ਵੀ ਨਜ਼ਰ ਨਹੀਂ ਆ ਰਿਹਾ, ਸਿਰਫ ਰੇਤ ਤੇ ਪਾਣੀ ਨਜ਼ਰ ਆ ਰਿਹਾ। ਤੇ ਜੇਕਰ ਇਸ ਕਿਨਾਰੇ ਦੀ ਗੱਲ ਕਰਾਂ ਤਾਂ ਇੱਥੇ ਇੱਕ ਝੋਨਾ ਜਿਹੜਾ ਖਰਾਬ ਹੋ ਚੁੱਕਿਆ ਵਾ, ਉਹਦੀ ਫਸਲ ਜਿਹੜੀ ਉਹ ਤੁਹਾਨੂੰ ਨਜ਼ਰ ਆ ਰਹੀ ਹੋਊਗੀ। ਤਾਂ ਇਸ ਇਲਾਕੇ ਦੇ ਜੋ ਵੀਰ ਨੇ ਉਹ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ। ਵੀਰੇ, ਨਿਸ਼ਾਨ ਨਜ਼ਰ ਆ ਰਹੇ ਆ, ਅਕਸਰ ਸਮੁੰਦਰ ਦੇ ਕਿਨਾਰੇ ਤੇ ਨਾ ਅਜਿਹਾ ਦ੍ਰਿਸ਼ ਦੇਖਣ ਨੂੰ ਮਿਲਦਾ ਹੁੰਦਾ, ਪਰ ਇਹ ਜਿਹੜਾ ਇਲਾਕਾ ਵਾ ਇੱਥੇ ਜਿਸ ਤਰੀਕੇ ਫਸਲਾਂ ਨਜ਼ਰ ਆ ਰਹੀਆਂ, ਕੁਝ ਦਿਨ ਪਹਿਲਾਂ ਦੀ ਗੱਲ ਕਰਾਂ, ਮਹੀਨਾ ਕੁ ਪਹਿਲਾਂ ਦੀ ਗੱਲ ਕਰਾਂ, ਕਿਹੋ ਜਿਹਾ ਦ੍ਰਿਸ਼ ਇੱਥੇ ਸੀਗਾ ਜਿਹੜਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਵੱਧ ਪਹਿਲਾਂ ਅਸੀਂ ਧੰਨਵਾਦੀ ਹਾਂ ਡੇਲੀ ਪੋਸਟ, ਸਾਡੇ ਵੀਰੇ ਨਿਊਜ਼ ਪੱਤਰਕਾਰ ਭਾਈਚਾਰਾ ਜਿਹੜਾ ਸੋਸ਼ਲ ਮੀਡੀਆ ਦਾ। ਮੇਰਾ ਜਨਮ 1987 ਦਾ ਵਾ ਤਕਰੀਬਨ।
ਜੀ।
ਸਾਡਾ ਇੱਥੋਂ ਤੱਕ ਅੱਜ ਕਿ ਸਾਡੇ ਹਰ ਇੱਕ ਭਰਾ ਨੇ ਬਾਂਹ ਫੜੀ 23 ਦੇ ਵਿੱਚ ਵੀ, ਹੁਣ 25 ਤੇ। ਹੁਣ ਤੁਸੀਂ 25 ਦੇ ਵਿੱਚ ਆ ਸਾਹਮਣੇ ਆ ਮੇਰਾ ਹੀ ਝੋਨਾ ਸੀ।
ਜੀ
ਮੇਰਾ ਨਾਂ ਸਾਹਿਬ ਸਿੰਘ ਆ, ਪਿੰਡ ਮੇਰਾ ਦੀਨੇ ਗਿਆ ਜੀਰਾ ਸੀ। ਇਹ ਸਤਲੁਜ ਬਿਆਸ ਦਾ ਹਰੀਕੇ ਹੈਡ ਤੋਂ ਥੱਲੇ ਵਾਲਾ ਪਾਸਾ ਪਹਿਲਾ ਪਿੰਡ ਸ਼ੁਰੂ ਹੁੰਦਾ ਇੱਥੋਂ।
ਜੀ।
ਇੱਥੋਂ ਤਕਰੀਬਨ 35-40 ਕਿਲੋਮੀਟਰ ਥੱਲੇ ਆਪਾਂ ਨੂੰ ਪਾਕਿਸਤਾਨ ਵਾਲਾ ਬਾਰਡਰ ਆ।
ਹੂੰ
ਆਹ ਆਪਣਾ ਫਿਰੋਜ਼ਪੁਰ ਜ਼ਿਲ੍ਹੇ ਦਾ ਆਖਰੀ ਪਿੰਡ ਆ ਇੱਧਰ, ਨਾਲ ਹੀ ਤਰਨਤਾਰਨ ਜ਼ਿਲ੍ਹਾ ਇੱਥੋਂ ਸ਼ੁਰੂ ਹੋ ਜਾਂਦਾ।
ਜੀ।
ਆਹ ਸਾਹਮਣੇ ਤੁਸੀਂ ਵੇਖ ਰਹੇ ਜੇ, ਆਹ ਮੋਟਰ ਸੀ, ਬੋਰ ਸੀ, ਇਹੋ ਜਿਹਾ ਵਧੀਆ ਝੋਨਾ ਲੱਗਾ ਹੈ।
ਹੂੰ
ਪੂਰੀ ਫਸਲ ਜਿਹੜੀ ਆ ਇੱਕ ਸਪਰੇਅ ਨਹੀਂ ਵੱਢਣ ਦੇ ਥਾਲੀ 'ਚ ਪਈ ਰੋਟੀ ਜਿਹਨੂੰ ਕਹਿੰਦੇ ਉਹ ਚੁੱਕੀ ਗਈ ਅੱਜ।
ਹੂੰ
ਇੱਥੇ ਨਾਲ ਹੀ ਮੇਰੇ ਪਿੰਡ ਦੇ ਵਿੱਚ ਇੱਕ ਘਰ ਸੀ ਦਰਬਾਰਾ ਸਿੰਘ, ਉਹਨੇ ਉਹਦਾ ਸਾਰਾ ਜਿਹੜਾ ਖੇਤੀਬਾੜੀ ਦੀ ਰਿਹਾਇਸ਼ ਸੀ, ਨਾਲ ਟਰੈਕਟਰ, ਦੋ ਘਰ ਅੱਗੇ ਗੱਟੇ ਪਾ ਛੱਡੇ ਤਿੰਨ।
ਹੂੰ
ਇਸੇ ਤਰ੍ਹਾਂ ਗਾਂਹ ਬਹੁਤ ਸਾਰੇ ਅਨੇਕਾਂ ਘਰ ਜਿਨ੍ਹਾਂ ਦੀ ਜ਼ਮੀਨ ਜਿਹੜੀ ਢਹਿ ਢੇਰੀ, ਤੁਸੀਂ ਵੇਖਿਆ ਜੀ ਉਹਨਾਂ ਥਾਵਾਂ ਤੇ ਅੱਜ ਬਹੁਤ ਡੂੰਘਾਈ ਦੇ ਵਿੱਚ ਵੱਡਾ ਕਿਹੜਾ ਮੰਜ਼ਰ ਬਣ ਚੁੱਕਾ।
ਜੀ
ਲੋਕਾਂ ਨੇ, ਭੈਣ ਭਰਾਵਾਂ ਨੇ ਬਾਂਹ ਜਿਹੜੀ ਅੱਜ ਸਾਰੇ ਦੁਨੀਆ ਭਰ ਦੇ ਦੇਸ਼ਾਂ ਵਿਦੇਸ਼ਾਂ 'ਚ ਜਿਹੜੇ ਬੈਠੇ ਨੌਜਵਾਨ ਬੱਚੇ, ਉਹਨਾਂ ਸਾਡੀ ਬਾਂਹ ਫੜੀ ਹੈ।
ਜੀ।
ਆ ਮੇਰੇ ਨਾਲ ਹੀ ਫਤਿਹਗੜ੍ਹ ਸਭਰਾ ਤੋਂ ਆ ਵੀਰ, ਇਹਨਾਂ ਦੇ ਏਰੀਏ ਦੇ ਵਿੱਚ ਵੀ ਇਦਾਂ ਇਹ ਜਿਹੜਾ ਹਜ਼ਾਰਾਂ ਏਕੜ ਹੀ, ਲੱਖਾਂ ਏਕੜ ਆ ਜਿਹੜੀ ਦੀ ਫਸਲ ਤਬਾਹ ਹੋਈ ਆ, ਘਰ ਤਬਾਹ ਹੋਏ ਆ, ਬਹੁਤ ਵੱਡਾ ਨੁਕਸਾਨ ਹੋਇਆ ਜੀ।
ਹੂੰ ਜੀ, ਇੱਥੋਂ ਜੇਕਰ ਮੈਂ ਦਰਿਆ ਦੀ ਗੱਲ ਕਰਾਂ, ਜਿਹੜਾ ਮੇਨ ਦਰਿਆ ਵਗਦਾ ਵਾ, ਉਹ ਕਿੰਨੀ ਕੁ ਦੂਰੀ ਤੇ ਹੋਏਗਾ ਜੀ?
ਇੱਥੋਂ ਆ ਤੁਸੀਂ ਸਾਹਮਣੇ ਵੇਖੋ, ਕਿੱਲੇ ਦੋ ਕਿੱਲਿਆਂ ਢਾਈਆਂ ਤੇ ਹੀ ਆ, ਇਹਦੇ ਵੱਡਾ ਦੋ ਫਾਟਾਂ ਜਿਹੜੀਆਂ ਬਣ ਗਈਆਂ ਵਾ, ਜਿਹੜੀ ਇਹ ਵਾਹੀਯੋਗ ਜ਼ਮੀਨ ਅੱਜ ਬਿਲਕੁਲ ਨਹੀਂ ਹੈਗੀ।
ਹਾਂ
ਹਾਲੀ ਜਿਹੜੇ 23 ਦੇ ਵਿੱਚ ਮਾਰ ਵੱਜੀ ਸੀ, ਹਾਲੀ ਤੇ ਉਹੀ ਪੈਲੀਆਂ ਪੱਧਰ ਨਹੀਂ ਹੋਈਆਂ।
ਹਾਂ
ਮੈਂ ਆਪਣੀ ਜ਼ਿੰਦਗੀ 'ਚ ਨੌਵਾਂ ਦਸਵਾਂ ਪਾਣੀ ਵੇਖ ਲਿਆ।
ਅੱਛਾ।
ਹਾਂਜੀ, ਐਡੀ ਮਾੜੀ ਹਾਲਤ ਆ।
ਹੂੰ
ਇਹਨਾਂ ਦਾ ਨਾ ਇਹਨਾਂ ਨੂੰ ਬੈਂਕ ਨੇ ਕਰਜ਼ਾ ਦੇਣਾ, ਨਾ ਇਹਨਾਂ ਦਾ ਬੱਚੇ ਪੜ੍ਹਦੇ ਆ, ਮਾੜਾ ਭਵਿੱਖ ਇਹਨਾਂ ਦਾ ਹਰ ਸਮੇਂ।
ਹੂੰ
ਪਰ ਬਹੁਤ ਸਾਰੀਆਂ ਸੰਸਥਾਵਾਂ ਬਾਂਹ ਫੜਦੀਆਂ, ਪਰ ਜਿਹੜੀ ਕੁਦਰਤ ਦੀ ਮਾਰ ਉਹਦੀ ਜਿਹੜੀ ਭਰਪਾਈ ਹੈ ਕਿਸੇ ਢੰਗ ਨਾਲ ਵੀ ਹੋ ਨਹੀਂ ਸਕਦੀ।
ਹੂੰ ਵੀਰੇ, ਜਿਸ ਤਰੀਕੇ ਮੈਂ ਦੇਖ ਰਿਹਾ ਜੀ, ਹੁਣ ਦੂਰ ਤੱਕ ਅਸੀਂ ਨਾ ਜਿੱਥੋਂ ਤੱਕ ਆਪਾਂ ਦੇਖ ਪਾ ਰਹੇ ਹਾਂ, ਇੱਥੋਂ ਹਰ ਜਗ੍ਹਾ ਤੱਕ ਰੇਤਾ ਹੀ ਰੇਤਾ ਜਿਹੜਾ ਉਹ ਨਜ਼ਰ ਆ ਰਿਹਾ ਵਾ, ਕਿਉਂਕਿ ਇਹ ਰੇਤਾ ਪਹਿਲਾਂ ਤਾਂ ਚੱਕਣ ਨੂੰ ਬੜਾ ਟਾਈਮ ਲੱਗ ਜਾਣਾ ਵਾ, ਪੱਧਰੇ ਕਰਨੀ ਤਾਂ ਬਾਅਦ ਦੀ ਗੱਲ ਆ, ਪਹਿਲਾਂ ਤਾਂ ਰੇਤਾ ਕੱਢਣਾ ਹੀ ਬੜਾ ਮੁਸ਼ਕਲ ਲੱਗਦਾ ਮੈਨੂੰ ਇਹ।
ਇਹ ਵੇਖੋ ਵੀਰ ਜੀ, ਸਰਕਾਰ ਵਾਅਦਾ ਕੀਤਾ ਕਿ ਜਿਹਦਾ ਖੇਤ ਉਹਦੀ ਰੇਤ।
ਹੂੰ
ਗੱਲ ਕਰ ਰਹੇ ਕਿ 15 ਨਵੰਬਰ ਤੱਕ, 15 ਨਵੰਬਰ ਤੱਕ ਤੇ ਸਾਡੀਆਂ ਪੈਲੀਆਂ ਨਹੀਂ ਸੁੱਕਣੀਆਂ।
ਹੂੰ ਹੂੰ
ਸਿਰਫ ਤੇ ਸਿਰਫ ਪਰ ਇਸ ਮੌਕੇ ਸਾਰੀਆਂ ਸਮੁੱਚੀ ਜਥੇਬੰਦੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨੇ ਵੀ ਇਹ ਤਹੱਈਆ ਕਰ ਲਿਆ ਕਿ ਜਿਹਦੀ ਪੈਲੀ ਦੇ ਵਿੱਚ ਰੇਤ ਆ ਉਹੀ ਮਾਲਕ ਉਹੀ ਚੁੱਕੂਗਾ।
ਹੂੰ ਹੂੰ
ਤੁਸੀਂ ਵੇਖ ਰਹੇ ਜੇ ਦੂਰ ਤੱਕ ਦਿਖਣ ਡਿਆ।
ਹੂੰ
ਇਹ ਤਕਰੀਬਨ ਇੱਥੇ ਆ ਜਿਹੜੀ ਮੇਰੀ ਜ਼ਮੀਨ ਆ, ਇੱਥੇ 9-10 ਫੁੱਟ ਜਿਹੜੀ ਰੇਤਾ ਵਾ ਪੈ ਚੁੱਕੀ ਆ।
ਹੂੰ
ਤੇ ਆ ਜਿਹੜਾ ਪਾਣੀ ਆ ਜੇ ਕਿਤੇ ਹੈਗਾ ਵਾ, ਉੱਥੇ ਵੀ ਕੋਈ ਸਾਨੂੰ ਆ ਕੋਈ ਕਣਕ ਦੀ ਆਸ ਨਹੀਂ ਵੀ ਕਣਕ ਬੀਜੀ ਜਾਊਗੀ। ਆ ਤੁਸੀਂ ਵੇਖ ਰਹੇ ਜੇ ਆਪਣਾ ਅੱਜ ਆ ਭਾਦਰੋਂ ਦਾ ਮਹੀਨਾ, 9ਵਾਂ 10ਵਾਂ ਮਹੀਨਾ ਚੱਲ ਪਿਆ ਤੇ 11ਵਾਂ ਮਹੀਨੇ 'ਚ ਕੀ ਬਾਕੀ ਰਹਿ ਗਈ ਆ, ਕਿੱਦਣ ਇਹ ਪਾਣੀ ਸੁੱਕੂਗਾ।
ਹੂੰ ਹੂੰ
ਆ ਜਿਹੜੇ ਪਰਿਵਾਰ ਆ, ਇਹਨਾਂ ਦਾ ਰਹਿਣਾ ਸਹਿਣਾ ਬਹੁਤ ਖਰਾਬ ਹੋ ਚੁੱਕਾ ਵਾ। ਇਹਨਾਂ ਦਾ ਜਿਹੜਾ ਅੱਜ ਕੋਈ ਸਾਧਨ ਨਹੀਂ ਹੈਗਾ।
ਹੂੰ ਬਾਈ ਜੀ, ਜਿੱਦਾਂ ਮੈਂ ਇਸ ਇਲਾਕੇ ਦੀ ਗੱਲ ਕਰਾਂ, ਜਿਵੇਂ ਜ਼ਮੀਨ ਦਾ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਅਗਲੀ ਫਸਲ ਵੀ ਹੁਣ ਤਾਂ ਇੱਥੇ ਮੁਸ਼ਕਲ ਲੱਗ ਰਹੀ ਹੈ ਨਾ, ਤਾਂ ਨੁਕਸਾਨ ਕਿੰਨਾ ਕੁ ਹੋ ਗਿਆ ਵਾ, ਕਿੰਨਾ ਕੁ ਜ਼ਿਆਦਾ ਜਿਹੜਾ ਪਹਿਲਾਂ ਭਰਪਾਈ ਕੀਤੀ ਸੀਗੀ, ਜਿਵੇਂ ਪਹਿਲਾਂ ਵੀ ਪਾਣੀ ਆਇਆ, ਉਸ ਤੋਂ ਬਾਅਦ ਤੁਸੀਂ ਦੱਸ ਰਹੇ ਹੋ ਕਿ 23 ਦੇ ਵਿੱਚ ਇਸੇ ਤਰੀਕੇ ਦੇ ਹਾਲ ਬਣੇ, ਹੁਣ ਫੇਰ ਆ ਗਿਆ, ਨੁਕਸਾਨ ਕਿੰਨਾ ਕੁ ਹੋ ਗਿਆ ਜੀ?
ਇਹ ਜੀ ਪਿਛਲੇ ਸਾਲ ਹੀ ਅਸੀਂ 23 ਦੇ ਵਿੱਚ ਫਸਲ ਮਾੜੀ ਮੋਟੀ ਵਾਹੀ ਜੋ ਕੀਤੀ ਸੀ, ਮਿੱਟੀ ਪਾ ਕੇ ਇਧਰੋਂ ਚੁੱਕ ਚੁਕਾ ਕੇ ਧਾਰ ਸੁਧਾਰ ਚੁੱਕ ਕੇ, ਪਰ ਅੱਜ ਸਾਡਾ ਜਿਹੜਾ 70-80 ਹਜ਼ਾਰ ਦੇ ਕਰੀਬ ਝੋਨਾ ਹੈ, ਕਣਕ ਫੇਰ ਨਹੀਂ ਅੱਗੇ ਹੋਣੀ, ਇਹ ਤੋਂ ਪਿੱਛੇ ਫੇਰ 2 ਸਾਲ ਕੋਈ ਨਹੀਂਗਾ।
ਹੂੰ ਹੂੰ
ਤਕਰੀਬਨ ਜੇ ਗੱਲ ਕਰੀਏ ਤੇ ਸਾਡੇ ਆੜੇ ਦਰਿਆ ਦੀ ਮਾਰ ਹੇਠਾਂ ਲੱਖਾਂ 70,000 ਏਕੜ ਦਾ, ਮੇਰੇ ਪਿੰਡ ਦੀ 502 ਕਿੱਲੇ ਜ਼ਮੀਨ ਆ ਤੇ ਉਹ ਸਾਹਮਣੇ ਪਿੰਡ ਤੁਹਾਨੂੰ ਦਿਖਾਈ ਦੇ ਰਿਹਾ, ਪਿੰਡ ਹੀ ਆ ਪਰਲੇ ਪਾਸੇ।
ਜੀ ਜੀ
ਸਾਰੀ ਜ਼ਮੀਨ 500 ਕਿੱਲੇ ਦੇ ਕਰੀਬ ਆ ਜ਼ਮੀਨ ਇੱਧਰ ਆ।
ਹਾਂ
ਉਹਨਾਂ ਦਾ ਰਹਿਣ ਸਹਿਣ ਲਈ ਕੋਈ ਇੱਧਰ ਜਿਹੜਾ ਫਸਲ ਦਾ ਵਾ ਕੁਛ ਨਹੀਂ ਹੈਗਾ, ਸਿਰਫ ਘਰ ਹੀ ਘਰ ਆ।
ਹੂੰ
ਅੱਜ ਇਹ ਨਾ ਤਾਂ ਇਹ ਪਰਿਵਾਰ ਗਾਂਹ ਜੋਗੇ ਆ ਤੇ ਨਾ ਪਿਛਾਂਹ ਜੋਗੇ। ਇਹਨਾਂ ਦਾ ਰਹਿਣਾ ਸਹਿਣਾ ਬਹੁਤ ਦੁੱਭਰ। 70-80 ਹਜ਼ਾਰ ਰੁਪਇਆ ਏਕੜ ਜਿਹੜਾ ਝੋਨਾ ਸੀ ਕਿੱਲੇ ਦੇ ਹਿਸਾਬ ਨਾਲ ਲਾਈਏ ਤੇ 25-25 30-30 ਹਜ਼ਾਰ ਰੁਪਇਆ ਕਿੱਲੇ ਤੇ ਅਸੀਂ ਖਰਚਾ ਕੀਤਾ ਹੋਇਆ ਸੀ।
ਹੂੰ ਲੱਖਾਂ ਰੁਪਏ ਦਾ ਕਹਿ ਲਵਾਂ ਸਿੱਧਾ ਸਿੱਧਾ, ਜੇਕਰ ਇੱਕ ਕਿੱਲੇ ਦੀ ਗੱਲ ਕਰਾਂ ਤਾਂ ਲੱਖ ਕੁ ਰੁਪਏ ਦਾ ਇੱਕ ਮੋਟਾ ਮੋਟਾ ਜਿਹੜਾ ਹਿਸਾਬ ਆਪਾਂ ਲਈਏ।
ਹਾਂ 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 ਜੀ, ਕਣਕ ਝੋਨਾ ਲੱਖ ਤੋਂ ਉੱਤੇ ਆ ਜੀ।
ਹੂੰ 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 ਨਹੀਂ, ਇੱਕ ਫਸਲ ਦੀ ਗੱਲ ਕਰ ਰਹੇ ਹਾਂ, ਝੋਨੇ ਦਾ ਲੱਖ ਕੁ ਰੁਪਏ ਦਾ ਨੁਕਸਾਨ ਮੰਨ ਲਈਏ ਇੱਕ ਕਿੱਲੇ ਦਾ।
60-70 ਹਜ਼ਾਰ ਦਾ ਝੋਨਾ ਸੀ, ਕੋਈ 40-45 ਹਜ਼ਾਰ ਦੀ ਕਣਕ ਸੀ। ਹਾਂ ਹਾਂ, 70-80 ਹਜ਼ਾਰ ਦਾ ਤਾਂ ਲਾਈਏ ਨਾ ਜੀ।
ਹੂੰ
ਅੱਜ ਜੇ ਸਾਡਾ ਗੰਨਾ ਹੈ, ਜਿਹੜਾ ਗੰਨਾ ਇਸ ਸਾਲ ਦੇ ਵਿੱਚ ਇੱਕੋ ਫਸਲ ਹੁੰਦੀ, ਉਹ ਵੀ ਤੁਸੀਂ ਦੂਰ ਤੱਕ ਵੇਖ ਰਹੇ ਗੰਨਾ ਕਿ ਜਿੱਥੇ ਗੰਨਾ ਹੈ ਗੰਨਾ ਵੀ ਤਬਾਹ ਹੋ ਗਿਆ।
ਹੂੰ
ਸਾਲ ਦੇ ਵਿੱਚ ਇੱਕੋ ਫਸਲ ਹੀ ਆ, ਉਹਦੀ ਵੱਡੀ ਆਸ ਸੀ ਵੀ ਉਹ ਵੀ ਤਬਾਹ।
ਬਿਲਕੁਲ ਬਿਲਕੁਲ। ਤਾਂ ਇਹ ਹਾਲਾਤ ਨੇ ਜੀ ਇਸ ਇਲਾਕੇ ਦੇ, ਜਿੱਦਾਂ ਬਾਈ ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਤਾਂ ਪਹਿਲਾਂ ਇੱਕ ਤਸਵੀਰ ਜ਼ਰੂਰ ਰਕੇਸ਼ ਆਪਾਂ ਦੋਨੋਂ ਪਾਸੇ ਦਿਖਾ ਦਈਏ ਕਿ ਕਿਸ ਤਰੀਕੇ ਦੇ ਹਾਲਾਤ ਆ। ਜਿਵੇਂ ਬਾਈ ਉਹਨਾਂ ਨੇ ਸਾਹਮਣੇ ਪਿੰਡ ਦਾ ਜ਼ਿਕਰ ਕੀਤਾ, ਇੱਕ ਵਾਰ ਉਹ ਤਸਵੀਰ ਦਿਖਾ ਦਿਓ ਕਿ ਪਿੰਡ ਇੱਥੋਂ ਨਜ਼ਰ ਆ ਰਿਹਾ, ਪਰ ਪਿੰਡ ਤੋਂ ਪਹਿਲਾਂ ਦੀ ਗੱਲ ਕਰੀਏ ਫਸਲ ਕੋਈ ਨਹੀਂ ਨਜ਼ਰ ਆ ਰਹੀ, ਤਾਂ ਸਿਰਫ ਰੇਤ ਤੇ ਪਾਣੀ ਹੈ ਜਿਹੜਾ ਉਹ ਨਜ਼ਰ ਆ ਰਿਹਾ ਵਾ। ਤੁਹਾਨੂੰ ਘਰ ਤਸਵੀਰ ਤੇ ਨਜ਼ਰ ਜਿਹੜੇ ਸਕਰੀਨ ਦੇ ਉੱਪਰ ਨਜ਼ਰ ਆ ਰਹੇ ਹੋਣਗੇ ਕਿ ਕਿਸ ਤਰੀਕੇ ਘਰ ਨਜ਼ਰ ਆ ਰਿਹਾ, ਪਰ ਉਸ ਤੋਂ ਪਹਿਲਾਂ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਵਾ। ਉਸ ਤੋਂ ਬਾਅਦ ਜੇਕਰ ਇਸ ਸਾਈਡ ਦੀ ਗੱਲ ਕਰਾਂ, ਦੂਜੇ ਪਾਸੇ ਦੀ ਗੱਲ ਕਰਾਂ, ਤਾਂ ਹੁਣ ਰੇਤ ਨਜ਼ਰ ਆਉਣ ਲੱਗ ਗਈ ਆ, ਕੁਝ ਕੁ ਘਰ ਨੇ ਜਿਹੜੇ ਨਜ਼ਰ ਆਉਣ ਲੱਗ ਗਏ। ਜਿਵੇਂ ਬਾਈ ਨੇ ਦੱਸਿਆ ਕਿ ਜਿੱਥੇ ਪਾਣੀ ਇਸ ਮੌਕੇ ਵੀ ਚੱਲ ਰਿਹਾ ਵਾ, ਉੱਥੇ ਕੁਝ ਘਰ ਸੀਗੇ ਜਿਹੜੇ 3 ਦੇ ਕਰੀਬ ਬਾਈ ਉਹਨਾਂ ਨੇ ਘਰ ਦੱਸਿਆ, ਉਹ ਰੁੜ ਚੁੱਕੇ ਆ। ਤਾਂ ਤੁਸੀਂ ਅੰਦਾਜ਼ਾ ਲਗਾਓ ਕਿ ਇੱਕ ਥਾਂ ਦੇ ਉੱਪਰ ਇਹੋ ਜਿਹੇ ਹਾਲਾਤ ਨੇ, ਤਾਂ ਜਿੰਨੇ ਹੋਰ ਅੱਗੇ ਘਰ ਆਉਣੇ ਨੇ ਜਾਂ ਜਿਹੜਾ ਹੋਰ ਅੱਗੇ ਇਲਾਕਾ ਇਸ ਪਾਣੀ ਦੀ ਮਾਰ ਹੇਠ ਆਇਆ, ਉੱਥੇ ਕਿਸ ਤਰੀਕੇ ਦੇ ਹਾਲਾਤ ਹੋਣਗੇ। ਤਾਂ ਇੱਧਰ ਵੀ ਸਾਈਡ ਤੁਹਾਨੂੰ ਤਸਵੀਰ ਦਿਖਾ ਦਿੱਤੀ ਆ ਕਿ ਕਿਸ ਤਰੀਕੇ ਦੇ ਹਾਲਾਤ ਆ ਜਿਹੜੇ ਉਹ ਹਰੀਕੇ ਦੇ ਵਿੱਚ, ਇਸ ਇਲਾਕੇ ਦੇ ਵਿੱਚ ਜਿਹੜੇ ਬਣੇ ਹੋਏ ਆ। ਤਾਂ ਤੁਸੀਂ ਖੁਦ ਅੰਦਾਜ਼ਾ ਲਗਾਓ ਕਿ ਹੁਣ ਜਿਹੜੇ ਲੋਕਾਂ ਦੇ ਘਰ ਤੇ ਖੇਤ ਇਸ ਪਾਣੀ ਦੀ ਚਪੇਟ ਦੇ ਵਿੱਚ ਆਏ ਆ, ਉਹਨਾਂ ਦਾ ਕੀ ਹਾਲ ਹੋਏਗਾ, ਉਹ ਕਿਵੇਂ ਦੁਬਾਰਾ ਤੋਂ ਇੱਕ ਪਟੜੀ ਦੇ ਉੱਪਰ ਆਉਣਗੇ ਤੇ ਕਿੰਨਾ ਖਰਚਾ ਜਿਹੜਾ ਉਹਨਾਂ ਨੂੰ ਕਰਨਾ ਪਏਗਾ। ਤਾਂ ਹੁਣ ਸਭ ਤੋਂ ਜ਼ਿਆਦਾ ਜਿਹੜੀ ਜ਼ਰੂਰਤ ਪੈਣੀ ਆ ਤੁਹਾਡੇ ਸਾਥ ਦੀ, ਤੁਹਾਡੀ ਸਹਾਇਤਾ ਦੀ, ਕਿਉਂਕਿ ਇਹ ਜਿਹੜੇ ਭਰਾ ਨੇ ਜਿਨ੍ਹਾਂ ਨੇ ਰੇਤ ਚੱਕਣੀ ਆ ਉਹਨਾਂ ਨੂੰ ਲੋੜ ਪੈਣੀ ਆ, ਤੇ ਫਿਰ ਜਿਹੜੇ ਲੋਕਾਂ ਦੇ ਘਰ ਇਸ ਪਾਣੀ ਦੇ ਵਿੱਚ ਰੁੜੇ ਨੇ, ਜਿਨ੍ਹਾਂ ਦੇ ਜੋ ਸਮਾਨ ਇਸ ਪਾਣੀ ਦੇ ਵਿੱਚ ਰੁੜਿਆ ਵਾ, ਉਹਨਾਂ ਨੂੰ ਲੋੜ ਪੈਣੀ ਆ ਤੁਹਾਡੀ ਸਹਾਇਤਾ ਦੀ। ਪਹਿਲਾਂ ਵੀ ਪੰਜਾਬੀਆਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਤੇ ਹੁਣ ਵੀ ਉਸੇ ਤਰੀਕੇ ਸਾਥ ਦੀ ਜਿਹੜੀ ਉਹ ਜ਼ਰੂਰਤ ਪੈਣੀ ਆ। ਸਹਿਯੋਗੀ ਸਾਥੀ ਰਕੇਸ਼ ਦੇ ਨਾਲ ਸੁਖਦਲੇ।